ਜੋ ਸਿਆ ਕਹਿ ਯਰ ਦਾ ਪਰਵਾਰੀ ਜੀਓ ਪੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਰੀ ਕੋਈ ਨਾਉ ਨਜਾਰੇ ਮੇਰਾ ਵਾਰੀ ਗੁਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਪ੍ਰਤਿ ਸ੍ਰੀ ਘਰੋਂ ਦੇ ਜਿ ਸਹਾਏ ਸਵਾਗਤ ਸ੍ਰੀ ਭਗਵੰਨੀ ਜੀ ਕੀ ਮਾਣਿ ਸ਼ਾਹੀ ਦਾ ਬੜਾ ਜਿ ਫੜਨ ਬੋਲ ਚੁੱਕਾ ਹੈ ਗੁਰੂ ਨਾਨਕ ਦੇਵ ਜੀ ਆਏ ਰੇਅੰਗਤ ਗੁਰਤੇ ਅਮਰਦਾਸ RAM DAS ਹੋ ਸਹਾਏ ਅਪਨਾਰ ਗੋਵਿੰਦਨ ਸੰਪੂਰਨੀ ਹਰਾਏ ਜਰੀ ਹਰਿ ਕ੍ਰਿਸ਼ਨ ਤੇ ਆਈ ਹੈ ਜਿਸ ਦੇ ਫੇਸਾ ਸੁਝਾਏ ਤੇ ਇੱਕ ਬਹਾਦਰ ਸੁੰਦਰੀ ਹੈ ਕਰਨੋਂ ਦੰਦਿਆ ਵਾ ਧਾਏ ਸਭ ਖਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸੰਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਸਭ ਖਾਈ ਹੋਏ ਸਹਾਏ ਦਸਾਂ ਪਾਤਸ਼ਾਹਾਂ ਦੀ ਜੂਤ ਸੰਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬਾ ਦੇ ਦਰਸ਼ਨ ਦਰਜੀ ਦਾ ਅਧਿਆਪਨ ਕਰਕੇ ਬੰਦੂ ਜੀ ਅਲੈਕੁਮ ਸਲਮ ਸਭ ਜਿਆ ਪਿਆਰਿਆ ਤੁਹਾਂ ਸਹਿਜਾਤਿਆਂ 4 ਮੁਕਤਾਂ ਹੱਡੀਆਂ ਜੁੱਬੀਆਂ ਤੱਤੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਸ਼ਕਿਆ ਦੇਖ ਜਲਾਈ ਤੇਗ ਬਾਹੀ ਦੇ ਕੇ ਅੰਡਟ ਕੀ ਕਤਨਾ ਪਿਆਰਿਆ ਸਚਾਰਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਜਵਾਹਰ ਹੈ ਗੁਰੂ ਆਸਿ ਗੁਰੂ ਜੁਨਾ ਸੁਨਾ ਸੰਗਣੀਆਂ ਨੇ ਧਰਮ ਹਿੱਤ ਸਿੱਖ ਦਿੱਤੇ ਬੰਦ ਬੰਦ ਬਿਠਵਾਏ ਉਪਕੁਰੀਆਂ ਲਹਾਈਆਂ ਚਤਕੜੀਆਂ ਤੇ ਛੜੇ ਤਾਂ ਨਾਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਸ ਸਵਾਸ ਸੰਗਵਾਇ ਇਕਨਾ ਸੁਨਾ ਸੁਨਾ ਸੁਮਾਈ ਦਾ ਧਿਆਨ ਕਰਕੇ ਬੋਲੋ ਜੀ ਜਵਾਹਰ ਹੈ ਗੁਰੂ ਆਸਿ ਪੰਚਤ ਤੱਕਨ ਸਰਵਤ ਕੁਤਵਾਰਾਂ ਦਾ ਧਿਆਨ ਕਰਕੇ ਬੋਧੂ ਜੀ ਵਾਹਿਗੁਰੂ ਵਾਹਿਗੁਰੂ ਤੁਮੇ ਸਭਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਭਤ ਖਾਲਸਾ ਜੀ ਕੋ ਵਾਹਿਗੁਰੂ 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 ਸਭਤਿਆ ਬਚਤਿਆ ਮਨ ਕਰ ਸਤਕਾਰ ਸਤੁਪ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਰ ਤਰ ਚਾਰੇ ਦੇਖ ਦੇ ਫਤਿਹ ਵਰਦਕੀ ਪਾਈ ਪੰਥ ਕੀ ਜੀ ਕ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੂਲ ਵਾਲੇ ਬੋਲੂ ਜੀ ਵਾਲੇ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਣ ਕੇਸ ਦਾਣ ਰਹਿਤ ਦਾਣ ਵਿਵੇਕ ਦਾਣ ਬਸਾਹ ਦਾਣ ਉਸਾ ਦਾਣ ਦਾਨਾ ਸਰ ਦਾ ਨਾਮ ਦਾਣ ਸ੍ਰੀ ਮਹੰਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਦਾ ਜੈਕਾਰ ਬੋਲੋ ਜੀ ਵਾਹਿਗੁਰੂ ਜੀ ਸਿੱਖਾਂ ਦਾ ਮਨ ਨੀਮਾ ਮਤ ਉੱਚੀ ਮਤ ਪਤਰਾ ਰੱਖਾ ਵਾਹਿਗੁਰੂ へ ਅਕਾਲ ਪੁਰਖ ਸਾਹਿਬ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਨਾ ਚਰਦਾਸ ਸਿੰਘ ਜੀ ਦੀ ਜੋਤੀ ਹੈ ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਸਾਹਿਬ ਜੀ ਮਹਾਰਾਜ ਬਾਣੀ ਦਾ ਪਰਮਾਨ ਹੈ ਜਬਾ ਬਾਣ ਲਾਗਿਓ ਤਵੈ ਰੂਸ ਜਾਗਿਓ ਤੇ ਮਹਾ ਭਗਤ ਅਨਸਾਰ ਸਤਿਗੁਰ ਜੀ ਉਮਿਤ ਕਰਦੇ ਆਪ ਜੀ ਦੇ ਮੈਕੂਰਾ ਨੂੰ ਸਤਿਗੁਰ ਜੀ ਵਾਰ ਵਾਰ ਪਰਖਿਆ ਜਾਂਦਾ ਹੈ ਸਤੁਰਾ ਅਪਜ ਸਿੱਖਾਂ ਨੂੰ ਵਾਰ ਵਾਰ ਪਰਖਿਆ ਜਾਂਦਾ ਹੈ ਐਸ ਵਾਰ ਵੀ ਸਤਿਗੁਰ ਜੀ ਸਰਕਾਰਾਂ ਮਤੋਂ ਸਿੱਧਾ ਪਰਖਿਆ ਗਿਆ ਆਪ ਜੀ ਖਿਧਵਾ ਕਰੋ ਮੋਰਚਾ ਲਾਇਆ ਗਿਆ ਚੜ੍ਹਦੀ ਕਲਾ ਵਾਸਤੇ ਮੋਰਚਾ ਚੜ੍ਹਦੀ ਕਲਾ ਬਖਸ਼ਨੀ ਸਤਿਗੁਰੂ ਕੰਨ ਪਤਨ ਸਰ ਪਾਤਸ਼ਾਹ ਜੀ ਨੇ ਕਿਰਪਾ ਕਰਨੀ ਇਸ ਮੋਰਚੇ ਦੇ ਵਿੱਚ ਆਪਾਂ ਸੰਗਤਾਂ ਨੂੰ ਕਿ ਸਹਿਤਾ ਕਰਨੀ ਸਾਰੇ ਜਿੰਨੇ ਵੀ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਨੇ ਸਾਰਿਆਂ ਤੇ ਆਪ ਜੀ ਨੇ ਸਰ ਤੇ ਮਿਹਰਾ ਪ੍ਰਿਆਸ ਰੱਖਣਾ ਧੰਨ ਗਲਗੀ ਤਰ ਪਾਤਸ਼ਾਹ ਮਹਾਰਾਜ ਆਪ ਨੇ ਕਿਰਪਾ ਕਰਨੀ ਸੰਘਰਸ਼ ਲੜਨ ਦੀ ਸਾਰੀਆਂ ਸੰਗਤਾਂ ਦੇ ਵਿੱਚ ਤਾਕਤ ਬਖਸ਼ਨੀ ਆਪ ਜੀ ਨੇ ਆਪ ਵਰਦਨ ਸਤਿਗੁਰੂ ਜੀ ਪੰਜਾ ਸਿੰਧਗਨੂਰ ਦਾਸ ਮੀਨ ਤੇ ਜੋ ਮੂਰਜਾ ਵੀ ਕਿਰਪਾ ਦਾ ਸਦਕਾ ਰੰਭਿਆ ਤੇ ਸੰਗਤ ਮੂਰਜਾ ਫੱਦੇ ਕਰਕੇ ਜਾਵੇ ਤੇ ਸਤਿਗੁਰੂ ਜੋ ਆਪੇ ਜਿੱਤੇ ਮੇਰਾ ਪ੍ਰਿਆ ਹੱਥ ਰੱਖਣਾ ਸਈ ਪਿਆਰੀ ਮੀਤ ਨਾਮਲਾਕਾ ਨਾਮ ਪੁਕਾਵੇ ਗੁਰਨਾਥ ਨਾਮ ਚੜਦੀ ਕਲਾ ਤੇਰੇ ਪਾਣੇ ਸਰਬਤ ਦਾ ਪੜਾ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲਾ ਦਰਸਤੀ ਪੈਗੇ ਹਲਚਲਾਂ ਸੁਣੋ ਸ੍ਰੀ ਕਾਲਾ ਕਾਰਾ ਰਾਜਾ ਜੌਗੀ ਤੇ ਸਭ ਉੱਚੀ ਗਾਰੇ ਸੱਤੇ ਸੱਤ ਗੁਰੂ ਆਜੋ ਕੋਈ ਨਾ ਪੈ ਕਟਣ ਫਾਰਾ ਮੀਡੀਆ ਮਸੰਦੀਏ ਨੜੀ ਕੁੜੀ ਮਾਰਗੀ ਸਮਾਗੋ ਉਟਾਏ ਕੇ ਦਰਕਨ ਪਾਜਣਾ ਪਾਏ ਕੇ ਸਿੰਘਾਂ ਦੇ ਜਕਾਰੇ ਗਿਜਾਣ ਦੇ ਕਰੋਦੇ ਪਿਆਰੇ ਗੱਜ ਵੱਜ ਗਿਜਕਾਰੇ ਗ ਜਾਵੇ ਨਿਆਲ ਹੋ ਜਾਵੇ ਫਤਲ ਪਾਵੇ ਹਾਂ ਸ੍ਰੀ ਕਾਲਾ ਜੀ ਦਾ ਖਾਲਸਾ ਵਾਹਿਗੁਰੂ ਜੀ ਫਤੇ ਦੋਸਤੋ ਅਸੀਂ ਖਨੌਰੀ ਬਾਰਡਰ ਦੇ ਉੱਪਰ ਅਰਦਾਸ ਹੋਈ ਹੈ ਅਰਦਾਸ ਬੇਨਤੀ ਕੀਤੀ ਆ ਕਾਲਪੁਰਖ ਪ੍ਰਮਾਤਮਾ ਦਾ ਨਾਮ ਲੈ ਕੇ ਜੋ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਕਿਸਾਨ ਅੱਥੇ ਵੱਡੀ ਗਿਲਜੀ ਦੇ ਵਿੱਚ ਪਹੁੰਚੇ ਸੀ ਤੇ ਸਿੰਘਾਂ ਵੱਲੋਂ ਅਰਦਾਸ ਕਰਕੇ ਜੋ ਖਨੌਰੀ ਬਾਰਡਰ ਦੇ ਉੱਪਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਖਨੌਰੀ ਬਾਰਡਰ ਦੇ ਉੱਪਰ ਅਰਦਾਸ ਹੋਈ ਹੈ ਅਰਦਾਸ ਬੇਨਤੀ ਤੋਂ ਬਾਅਦ ਜੋ ਕਿਸਾਨਾਂ ਨੇ ਜੋ ਅਗਲਾ ਪ੍ਰੋਗਰਾਮ ਕਰਨਾਗਾ ਉਹ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ ਖਨੋਰੀ ਬਾਰਡਰ ਦੀਆਂ ਤਸਵੀਰਾਂ ਨੇ ਇਹ ਖਨੋਰੀ ਬਾਰਡਰ ਫਤਿਹ ਕਰਨ ਦੀਆਂ ਜੋ ਪ੍ਰਮਾਤਮਾ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਪਹੁੰਚੇ ਹੋਏ ਨੇ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਆ ਦੂਜੇ ਪਾਸੇ ਇਧਰ ਕਿਸਾਨਾਂ ਦੀ ਵੱਡੀ ਤਸਵੀਰ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਗੂ ਪਹੁੰਚੇ ਹੋਏ ਨੇ ਵੱਖ-ਵੱਖ ਜੋ ਖਾਲਸਾਈ ਜੋ ਜਥੇਬੰਦੀਆਂ ਨੇ ਉਹ ਵੀ ਪਹੁੰਚੀਆਂ ਹੋਈਆਂ ਨੇ ਤੁਹਾਨੂੰ ਤੁਹਾਨੂੰ ਇਹ ਤਸਵੀਰ ਕਿਸਾਨਾਂ ਦੀ ਜੋ ਇਹ ਆਪਣੇ ਹੱਕ ਲੈਣ ਲਈ ਜੋ ਖਨੌਰੀ ਬਾਰਡਰਾਂ ਤੇ ਪਹੁੰਚੇ ਹੋਏ ਨੇ ਦਿੱਲੀ ਨੂੰ ਕੂਚ ਕਰ ਰਹੇ ਨੇ ਧੰਨਵਾਦ